ਕਿ ਇਹਨਾਂ ਵਿੱਚ ਇਦਾਂ ਸਰਬਜੀਤ ਵੀਰੇ ਇਹੜਾ ਵੀ ਰਿਪੋਰਟ ਹੋ ਗਿਆ ਹੁੰਦਾ ਉਹਨਾਂ ਤੇ ਕੀ ਲੱਗਦਾ ਤੁਹਾਨੂੰ ਵਾਈਫ ਆ ਮੇਰੀ ਮੈਂ ਉਹਨਾਂ ਦੀ ਤੇ ਕਦੋਂ ਦਾ ਵੀਰੇ ਗਿਆ ਸੀ ਬਾਹਰ 26 ਜਨਵਰੀ ਨੂੰ ਵੀਰੇ ਕੀਤਾ ਉਹਨਾਂ ਨੇ ਬਾਰਡਰ ਕ੍ਰੋਸ ਉਸ ਤੋਂ ਬਾਅਦ ਬਾਰਡਰ ਕ੍ਰੋਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰੋਸ ਕਰ ਗਏ ਹੁਣ ਇੱਥੋਂ ਦੇ ਚੌਂਕੀ ਵਾਲੇ ਆਉਣਗੇ ਸਾਨੂੰ ਲੈ ਕੇ ਜਾਣਗੇ ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ ਅੱਜ ਅੱਜ 22 ਦਿਨ ਹੋ ਗਏ 22 ਦਿਨਾਂ ਬਾਅਦ ਰਿਪੋਰਟ ਹੋ ਕੇ ਘਰੇ ਆ ਰਹੇ ਤਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਦੀ ਰਿਪੋਰਟ ਆਈ? ਸਾਨੂੰ ਵੀ ਲਿਸਟ 'ਚ ਪਤਾ ਲੱਗਾ ਜਦੋਂ ਲਿਸਟ ਆਈ। ਉਹਦੇ ਵਿੱਚ ਮੰਮਾ ਪਾਪਾ ਦਾ ਨਾਮ, ਪਿੰਡ ਦਾ ਨਾਮ ਤੇ ਇਹ ਕਦੋਂ ਉਸ ਤਰ੍ਹਾਂ ਵੈਸੀ ਕਦੋਂ ਦਾ ਬਾਹਰ ਗਿਆ ਹੋਇਆ ਤੇ ਕਿਹੜੇ ਦੇਸ਼ 'ਚ ਸੀ ਇਹ ਦੋ ਪਹਿਲਾਂ। ਮੇਰੇ 22 ਸਾਲ ਹੋ ਗਏ ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ ਯੂਐਸਏ ਚ ਆਣ ਦਾ ਡਿਸੀਜਨ ਲਿਆ। ਉੱਥੇ 22 ਦਿਨ ਰੁਕੇ। ਪਤਾ ਨਹੀਂ ਕਿਹੋ ਜੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। 22 ਦਿਨ ਬਾਅਦ ਇੰਡੀਆ ਆ ਰਹੇ। ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ। ਪਹਿਲਾਂ ਮੇਰੇ ਪਾਈ ਲੱਖ ਲੱਗਾ ਸੀ ਇੰਗਲੈਂਡ ਦਾ 20 ਲੱਖ ਹੋਣ ਅੱਗੇ ਯੂ ਐਸ ਏ ਦਾ ਦਿੱਤਾ ਹੋਇਆ ਕੀ ਮੰਗ ਕੀ ਕਰਦੇ ਜੀ ਮੰਗ ਵੀਰੇ ਇਹੀ ਵੀ ਏਜੰਟ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਕੋਈ ਜ਼ਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹਾਂ ਜੀ ਮੇਰੇ ਜ਼ਾਇਦਾਦ ਹੀ ਵੇਚ ਕੇ ਗਏ ਸੀਗੇ ਕਿਨੇ ਬੱਚੇ ਕਿਨੇ ਇੱਕ ਬੇਟਾ ਹੀ ਹੈ ਮੇਰੀ 3 ਸਾਲ ਦਾ ਹੈ ਜਿਹੜਾ ਮੁੰਡਾ ਆ ਰਿਹਾ ਬਾਹਰੋਂ ਉਹਦਾ ਨਾਂ ਕੀ ਸੀ ਕੈਨਸ ਸਿੰਘ ਤੁਹਾਡਾ ਕੀ ਲੱਗਦਾ ਤੇ ਕੀ ਗੱਲ ਕੀ ਹੋਈ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਡਿਫੋਟ ਉਹਦੇ ਆ ਰਿਹਾ ਅੱਜ ਇਹ ਖਬਰਾਂ ਅੱਜ ਸੁਣਿਆਗਾ ਉਹ ਆ ਰਿਹਾ ਪੁਆ ਤੇ ਕਿਹੜੇ ਹਾਲਾਤਾਂ ਜਾਂ ਉਹਨਾਂ ਨੇ ਭੇਜਿਆ ਸੀ ਇਸਕੋ ਪਹਿਲੀ ਵੇਚ ਕੇ ਘਰ ਆਇਆ ਕਿੰਨੀ ਵੇਚੀ ਜਮਈ ਸਵਾਗਲਾ ਵੇਚੀ ਤੇ ਬਾਕੀ ਪਾਏ ਹੋਏ ਫੜ ਫੜ ਕੇ ਕਦੋਂ ਦਾ ਪਹਿਲਾ ਕਿਹੜੇ ਦੇਸ਼ ਸ਼ੀ ਗਿਆ ਹੈ ਪਹਿਲਾ ਜੁਕਾ ਗਿਆ ਸੀ ਤੇ ਉਦੋਂ ਬਾਅਦ ਕਿੰਨਾ ਚਿਰ ਹੋ ਗਿਆ ਉਹਨੂੰ ਕਿੰਨੀ ਤਰੀਕ ਨੂੰ ਗਿਆ ਹੈ 30 ਸਾਲ ਹੋ ਗਿਆ ਗਿਆ ਤਰੀਕ ਦੇ ਤੁਹਾਨੂੰ ਪਤਾ ਵੀ ਨਹੀਂ ਨਹੀਂ ਜਿਹੜੀ ਹੁਣ ਜਿਹੜੀ ਗਿਆ 26 ਜਨਵਰੀ ਨੂੰ ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੇ ਸਰਕਾਰ ਤੇ ਹੋ ਜਾਂਦੇ ਆਪੇ ਨੂੰ ਫੇਰ ਨੌਕਰੀ ਦਿੱਤੀ ਜਾਏ ਇਹ ਜਿਹੜਾ ਵੀਰ ਅੱਜ ਇੱਕ ਰਿਪੋਰਟ ਹੋ ਕੇ ਆ ਰਿਹਾ ਹੈ ਕੀ ਨਾਂ ਇਹਨਾਂ ਦਾ ਸੁਖਚਾਨ ਸਿੰਘ ਕਦੋਂ ਦਾ ਗਿਆ ਹੋਇਆ ਸੀ ਬਾਹਰੇ ਤੈਨੂੰ 2.5 ਸਾਲ ਹੋ ਗਏ ਪਹਿਲਾਂ ਜੁਕੇ ਸੀ ਜੁਕੇ ਤੋਂ ਵੜ ਕੇ ਯੂ ਐਸਏ ਚਲੇ ਗਏ ਕਿੰਨੇ ਤਰੀਕ ਨੂੰ ਗਿਆ ਯੂ ਐਸਏ 25 ਜਨਵਰੀ ਨੂੰ ਐਂਟਰੀ ਕੀਤੀ ਅੱਛਾ ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਰਿਪੋਰਟ ਹੋਇਆ ਹੈ ਲਿਸਟ ਆ ਗਈ ਭਾਈ ਸਾਡੇ ਕੋਲ ਹੁਣ ਕਦੋਂ ਆਈ ਲਿਸਟ ਹੁਣ ਆਈ 2 ਘੰਟੇ ਪਹਿਲਾਂ ਹੁਣ ਮੰਗ ਕੀ ਕਰਦੇ ਸਰਕਾਰ ਤੋਂ ਮੰਗ ਸਾਡੇ ਬਾਰੇ ਕਿ ਸੋਚਿਆ ਜਾਵੇ ਪਰਿਵਾਰ ਉਹਨਾਂ ਦਾ ਉਹ ਛੋਟੇ ਬੱਚਾ ਇੱਕ ਉਹਨਾਂ ਨੂੰ ਵੇਖਿਆ ਜਿਵੇਂ ਪੈੜੀ ਵੇਚ ਕੇ ਬਾਹਰ ਘੱਲਿਆ ਸੀ ਕਿੰਨਾ ਪੈਸਾ ਲਾਇਆ ਹੈਗਾ ਪਹਿਲਾ 22 ਲੱਖ ਰੁਪਇਆ ਲਾਇਆ ਜੁਕੇ ਕੰਨਣ ਵਾਸਤੇ 20 ਲੱਖ ਫਿਰ ਗਾੜੀ ਲਾਇਆ ਜੁਦਾ ਸਿਕਨਣ ਵਾਸਤੇ ਤੇ ਜਿਹੜੇ ਪਿਤਾ ਸੀ ਇਹਨਾਂ ਦੇ ਉਹਨਾਂ ਦੀ ਡੈਥ ਕਦ ਹੋਈ ਹੈ 3 ਜਨਵਰੀ ਨੂੰ ਹੁਣ ਥੋੜਾ ਜਿਹੀ ਹੋਇਆ ਹਾਂਜੀ 2025 ਚ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਕੋਈ ਕੋਈ ਉਹ ਵਿਖਿਆ ਜਾਵੇ ਤੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ ਕੀ ਮੰਗ ਕਰਦੇ ਸਰਕਾਰ ਤੋਂ ਇਹਨਾਂ ਨੂੰ ਕਿੰਨਾ ਮਤਲਬ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਸਾਨੂੰ ਮਿਲੇ ਕੁਝ ਸਾਡੇ ਵਾਸਤੇ ਸੋਚਿਆ ਜਾਵੇ ਜਿਹੜਾ ਇਨਾ ਆਡਾ ਖਰਚਾ ਕੋਈ ਸਾਡੇ ਬਾਰੇ ਕੋਈ ਇਨਸਾਫ ਮਿਲੇ ਸਾਨੂੰ ਕਿੱਥੋਂ ਦਾ ਏਜੰਟ ਕਿੱਥੋਂ ਦਾ ਸੀ ਏਜੰਟ ਹਰਿਆਣੇ ਦਾ 50000 ਨੌਕਰੀਆਂ ਦੇ ਇੱਕ ਤੁਹਾਡੇ ਸਾਹਮਣੇ ਖੜਾ ਜੀ 50000 ਨੌਕਰੀਆਂ ਹੋ ਗਈਆਂ ਭਗਵੰਤ ਮਾਨ ਜੀ ਕੀ ਜੋ ਮੇਰੀ ਸਰਕਾਰ ਹੈ ਇਹ ਨਈ ਜੋਬਸ ਦੇਣੇ ਮੇ ਬਹੁਤ ਅਵਲ ਹੈ ਮੈਨੂੰ ਇਹ ਨੌਕਰੀ ਪੂਰੀ ਮੈਰਿਟ ਦੇ ਆਧਾਰ ਤੇ ਮਿਲੀ ਹੈ ਕੋਈ ਸਿਫਾਰਿਸ਼ ਨਹੀਂ ਹੋਈ ਕੰਮ ਪੂਰੇ ਪਾਰਦਰਸ਼ੀ ਢੰਗ ਦੇ ਨਾਲ ਹੋਇਆ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਲੈ ਕੇ ਦਿੱਤੀ ਮਕੈਨੀਕਲ ਇੰਜੀਨੀਅਰਸ ਨੂੰ ਵੀ ਰਿਕਰੂਟ ਕੀਤਾ ਹੁਣ ਤੱਕ 50 ਹਜ਼ਾਰ ਤੋਂ ਵੱਧ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਚੁੱਕੀਆਂ ਨੇ ਇਹ ਹੈ ਨਵਾਂ ਪੰਜਾਬ ਸਾਟਾਰ ਰੰਗਲਾ ਪੰਜਾਬ